ਰਾਣਾ ਬਲਾਚੌਰੀਆ ਦੇ ਮੁੱਖ ਸ਼ੂਟਰ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ। ਬੇਹੱਦ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪੰਜਾਬ ਪੁਲਿਸ ਨੂੰ ਇਸ ਵੇਲੇ ਵੱਡੀ ਸਫਲਤਾ ਮਿਲੀ ਹੈ, ਜਿੱਥੇ ਕਿ ਮੋਹਾਲੀ ਦੇ ਸੁਹਾਣਾ ਵਿਖੇ ਕਬੱਡੀ ਮੈਦਾਨ ਦੇ ਵਿੱਚ ਜਿਹੜਾ ਕਿ ਕਬੱਡੀ ਪ੍ਰਮੋਟਰ ਰਾਣਾ ਬਲਾਚੌਰੀਆ ਦਾ ਕਤਲ ਕੀਤਾ ਗਿਆ ਸੀਗਾ ਤੇ ਉਸ ਦੇ ਮੁੱਖ ਸ਼ੂਟਰ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ ਤੇ ਥੋੜੀ ਦੇਰ ਤੱਕ ਪੁਲਿਸ ਦੇ ਵੱਲੋਂ ਦੱਸ ਦਈਏ ਕਿ ਪ੍ਰੈਸ ਕਾਨਫਰੰਸ ਵੀ ਕੀਤੀ ਜਾਵੇਗੀ, ਜਿਸ ਦੇ ਵਿੱਚ ਕਈ ਵੱਡੇ ਖੁਲਾਸੇ ਵੀ ਜਿਹੜੇ ਕਿ ਜੋ ਕਿ ਹੋ ਸਕਦੇ ਨੇ। ਪਰ ਫਿਲਹਾਲ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਉਸ ਦੇ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਰਾਣਾ ਬਲਾਚੌਰੀਆ ਦੇ ਕਤਲ ਕਰਨ ਵਾਲੇ ਮੁੱਖ ਸ਼ੂਟਰ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ ਹੈ। ਤਾਂ ਬੀਤੀ ਰਾਤ ਇਹ ਐਨਕਾਊਂਟਰ ਕੀਤਾ ਗਿਆ ਹੈਗਾ ਤੇ ਪੰਜਾਬ ਪੁਲਿਸ ਨੂੰ ਇਸ ਵੇਲੇ ਦੱਸ ਦਈਏ ਕਿ ਬੇਹੱਦ ਵੱਡੀ ਸਫਲਤਾ ਹਾਸਿਲ ਹੋਈ ਹੈ। ਮੁੱਖ ਸ਼ੂਟਰ ਅਤੇ ਬਦਨਾਮ ਗੈਂਗਸਟਰ ਕਰਨ ਡਿਫਾਲਟਰ ਨੂੰ ਬੀਤੀ ਦੇਰ ਰਾਤ ਖਰੜ ਦੇ ਵਿੱਚ ਇੱਕ ਮੁਕਾਬਲੇ ਦੇ ਵਿੱਚ ਮੋਹਾਲੀ ਪੁਲਿਸ ਨੇ ਮਾਰ ਦਿੱਤਾ ਤੇ ਇਹ ਗੈਂਗਸਟਰ ਬੰਬੀਹਾ ਗੈਂਗ ਦੇ ਨਾਲ ਜੁੜਿਆ ਹੋਇਆ ਦੱਸਿਆ ਜਾ ਰਿਹਾ ਸੀਗਾ। ਤੇ ਪੁਲਿਸ ਸੂਤਰਾਂ ਦੇ ਅਨੁਸਾਰ ਗੈਂਗਸਟਰ ਕਰਨ ਬਲਾਚੌਰੀਆ ਕਤਲ ਕੇਸ ਦਾ ਮੁੱਖ ਮੁਲਜ਼ਮ ਸੀਗਾ ਅਤੇ ਲੰਬੇ ਸਮੇਂ ਤੋਂ ਫਰਾਰ ਸੀ ਤੇ ਮੋਹਾਲੀ ਪੁਲਿਸ ਨੂੰ ਉਸ ਦੀਆਂ ਹਰਕਤਾਂ ਦੇ ਬਾਰੇ ਭਰੋਸੇਯੋਗ ਜਾਣਕਾਰੀ ਮਿਲੀ, ਜਿਸ ਤੋਂ ਬਾਅਦ ਇੱਕ ਵਿਸ਼ੇਸ਼ ਟੀਮ ਨੇ ਇਲਾਕੇ ਨੂੰ ਘੇਰ ਲਿਆ ਤੇ ਆਪਣੇ ਆਪ ਨੂੰ ਘਿਰਿਆ ਹੋਇਆ ਦੇਖ ਕੇ ਕਰਨ ਨੇ ਪੁਲਿਸ ਟੀਮ ਦੇ ਉੱਤੇ ਹੀ ਗੋਲੀਬਾਰੀ ਕੀਤੀ ਤੇ ਜਵਾਬੀ ਕਾਰਵਾਈ ਦੇ ਵਿੱਚ ਜਿਹੜਾ ਕਿ ਮੁਲਜ਼ਮ ਸੀਗਾ ਉਹ ਜ਼ਖਮੀ ਹੋ ਗਿਆ, ਜਿਸ ਨੂੰ ਕਿ ਹਸਪਤਾਲ ਲਿਜਾਂਦਾ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਦੱਸਿਆ ਜਾ ਰਿਹਾ ਹੈਗਾ ਕਿ ਮਾਰਿਆ ਗਿਆ ਸ਼ੂਟਰ ਬੰਬੀਹਾ ਗੈਂਗ ਦੇ ਨਾਲ ਜੁੜਿਆ ਹੋਇਆ ਸੀਗਾ ਅਤੇ ਰਾਣਾ ਬਲਾਚੌਰੀਆ ਦੇ ਕਤਲ ਦੀ ਯੋਜਨਾ ਬਣਾਉਣ ਅਤੇ ਉਸ ਨੂੰ ਅੰਜਾਮ ਦੇਣ ਦੇ ਵਿੱਚ ਉਸ ਦੀ ਬਹੁਤ ਵੱਡੀ ਮਹੱਤਵਪੂਰਨ ਭੂਮਿਕਾ ਸੀਗੀ। ਪਰ ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਅਨੁਸਾਰ ਕਿ ਕਬੱਡੀ ਖਿਡਾਰੀ ਰਾਣਾ ਬਲਾਚੌਰੀਆ ਦੀ ਪਿਛਲੇ ਮਹੀਨੇ 15 ਦਸੰਬਰ ਨੂੰ ਪੰਜਾਬ ਦੇ ਮੋਹਾਲੀ ਦੇ ਇੱਕ ਕਬੱਡੀ ਮੈਦਾਨ ਦੇ ਵਿੱਚ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀਗੀ ਤੇ ਬਦਨਾਮ ਡੋਨੀ ਬਾਲ ਗੈਂਗ ਨੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਸੀ ਅਤੇ ਮਾਮਲਾ ਗੈਂਗਵਾਰ ਅਤੇ ਸੰਗਠਿਤ ਅਪਰਾਧ ਦੇ ਨਾਲ ਜੁੜਿਆ ਮੰਨਿਆ ਜਾ ਰਿਹਾ ਸੀਗਾ। ਤੇ ਪੁਲਿਸ ਜਾਂਚ ਤੋਂ ਇਹ ਵੀ ਪਤਾ ਲੱਗਿਆ ਹੈਗਾ ਕਿ ਕਤਲ ਦੇ ਵਿੱਚ ਸ਼ਾਮਲ ਤਿੰਨ ਸ਼ੱਕੀ ਕਰਨ ਪਾਠਕ ਉਰਫ ਕਰਨ ਡਿਫਾਲਟਰ ਤੇ ਦੱਸ ਦਈਏ ਕਿ ਸੁਖਸ਼ੇਰਪਾਲ ਸਿੰਘ ਉਰਫ ਆਕਾਸ਼ ਅਤੇ ਤਰਨਦੀਪ ਸਿੰਘ ਕੋਲਕਾਤਾ ਤੋਂ ਗ੍ਰਿਫਤਾਰ ਕੀਤਾ ਗਿਆ। ਜਾਂਚ ਦੇ ਅਨੁਸਾਰ ਆਕਾਸ਼ ਨੇ ਹਮਲਾਵਰਾਂ ਨੂੰ ਟੈਕਸੀ ਮੁਹੱਈਆ ਕਰਵਾਈ ਸੀ, ਜਦੋਂ ਕਿ ਤਰਨਦੀਪ ਸਿੰਘ ਮੋਟਰਸਾਈਕਲ ਚਲਾ ਰਿਹਾ ਸੀਗਾ ਤੇ ਕਤਲ ਕਰਨ ਤੋਂ ਬਾਅਦ ਹਮਲਾਵਰ ਮੋਟਰਸਾਈਕਲ ਦੇ ਉੱਤੇ ਮੌਕੇ ਤੋਂ ਭੱਜ ਗਏ। ਤਾਂ ਪੁਲਿਸ ਨੇ ਇਹ ਵੀ ਦੱਸਿਆ ਹੈਗਾ ਕਿ ਕਰਨ ਪਾਠਕ ਅਤੇ ਆਦਿੱਤਿਆ ਨੇ ਹੀ ਰਾਣਾ ਬਲਾਚੌਰੀਆ ਦੇ ਉੱਤੇ ਗੋਲੀਆਂ ਚਲਾਈਆਂ ਸਨ। ਹਾਲਾਂਕਿ ਦੂਜਾ ਸ਼ੂਟਰ ਆਦਿੱਤਿਆ ਅਜੇ ਵੀ ਫਰਾਰ ਹੈ। ਜਾਂਚ ਤੋਂ ਇਹ ਵੀ ਪਤਾ ਲੱਗਿਆ ਹੈਗਾ ਕਿ ਮੁਲਜ਼ਮਾਂ ਨੇ ਪਹਿਲਾਂ ਦੋ ਵੱਖ-ਵੱਖ ਕਬੱਡੀ ਟੂਰਨਾਮੈਂਟਾਂ ਦੌਰਾਨ ਰਾਣਾ ਬਲਾਚੌਰੀਆ ਦੀ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਆਪਣੇ ਟੀਚੇ ਪ੍ਰਾਪਤ ਕਰਨ ਦੇ ਵਿੱਚ ਅਸਫਲ ਰਹੇ। ਅਪਰਾਧਾਂ ਤੋਂ ਬਾਅਦ ਮੁਲਜ਼ਮਾਂ ਨੇ ਆਪਣੇ ਭੱਜਣ ਦੀ ਵੀ ਯੋਜਨਾ ਬਣਾਈ ਤੇ ਉਹ ਪਹਿਲਾਂ ਟੈਕਸੀ ਰਾਹੀਂ ਪਾਣੀਪਤ ਗਏ, ਫਿਰ ਦਿੱਲੀ, ਫਿਰ ਮੁੰਬਈ ਦੇ ਰਾਹੀਂ ਜੋ ਕਿ ਬੰਗਲੁਰੂ ਅਤੇ ਅੰਤ ਵਿੱਚ ਕੋਲਕਾਤਾ ਗਏ। ਤੇ ਕੋਲਕਾਤਾ ਦੇ ਵਿੱਚ ਬੰਗਾਲ ਪੁਲਿਸ ਅਤੇ ਕੇਂਦਰੀ ਏਜੰਸੀਆਂ ਦੇ ਨਾਲ ਸਾਂਝੇ ਆਪਰੇਸ਼ਨ ਤੋਂ ਬਾਅਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਬਾਬਤ ਤੁਹਾਨੂੰ ਦੱਸ ਦੇ ਕਿ ਪੁਲਿਸ ਦੇ ਅਨੁਸਾਰ ਇਸ ਪੂਰੀ ਸਾਜ਼ਿਸ਼ ਪਿੱਛੇ ਗੈਂਗਸਟਰ ਡੋਨੀ ਬਲ ਦਾ ਹੱਥ ਹੈਗਾ। ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਹੈਗਾ ਕਿ ਡੋਨੀ ਬਲ ਦੇ ਕੁਝ ਜੋ ਕਿ ਹੈਂਡਲਰ ਯੂਰਪ ਤੋਂ ਇਸ ਗੈਂਗ ਨੂੰ ਚਲਾ ਰਹੇ ਹਨ ਤੇ ਪੁਲਿਸ ਹੁਣ ਫਰਾਰ ਸ਼ੂਟਰ ਆਦਿੱਤਿਆ ਦੀ ਭਾਲ ਕਰ ਰਹੀ ਹੈ ਤੇ ਅੰਤਰਰਾਸ਼ਟਰੀ ਸੰਬੰਧਾਂ ਨੂੰ ਦੇਖਦੇ ਹੋਏ ਜਾਂਚ ਤੇਜ਼ ਕਰ ਦਿੱਤੀ ਗਈ ਹੈ। ਤਾਂ ਬੇਹੱਦ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਰਾਣਾ ਬਲਾਚੌਰੀਆ ਦੇ ਜੋ ਕਿ ਕਤਲ ਕਰਨ ਵਾਲੇ ਮੁੱਖ ਸ਼ੂਟਰ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ।
ਬਣਾ ਕੇ SHOs ਨੂੰ ਦਿੱਤੀਆਂ ਹੋਈਆਂ ਸੀਗੀਆਂ। ਨਾਲ ਜਿਹੜੇ ਜਿੰਨੇ ਆਪਣੇ ਇੰਸਪੈਕਟਰ ਵਗੈਰਾ ਲਾਈਨ 'ਚ ਹੈਗੇ ਆ, DPO 'ਚ ਹੈਗੇ ਆ, ਉਹ ਸਾਈਬਰ ਕ੍ਰਾਈਮ ਵਾਲੇ, ਉਹ ਸਾਰੇ ਫੀਲਡ ਦੇ ਵਿੱਚ ਸੀਗੇ ਤਾਂ ਕਿ ਇਹਨੂੰ ਨੈਬ ਕੀਤਾ ਜਾ ਸਕੇ। ਤੇ ਉਸੇ ਉਹਦੇ ਦੌਰਾਨ ਜਿਹੜੀ ਮੈਨਹੰਟ ਦੇ ਦੌਰਾਨ ਇਹਦੇ ਨਾਲ ਜਿਹੜਾ ਹੈਗਾ ਐਨਕਾਊਂਟਰ।
ਤੇ ਐਨਕਾਊਂਟਰ ਇਸ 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 ਜਗ੍ਹਾ ਤੇ
ਤੇ ਕਿੰਨੀ ਕੁ ਪੁਲਿਸ ਨਾਲ ਸੀ ਜਦ ਇਹਨੂੰ ਕਿਹਾ ਕਿ ਚੈਸਟ ਪੇਨ ਹੋ ਰਹੀ ਹੈ, ਕਿੰਨੀ ਕੁ ਪੁਲਿਸ ਨਾਲ ਗਈ ਹੋਈ ਸੀ ਜੀ ਇਹਦੇ?
ਹਾਂਜੀ, ਤਿੰਨ ਮੁਲਾਜ਼ਮ ਸੀਗੇ ਜਿਹੜੇ ਰਾਤ ਉੱਥੇ ਹੀ ਸੀਗੇ, ਜਿਹੜੇ ਇਮੀਡੀਏਟਲੀ ਜਿਨ੍ਹਾਂ ਨੇ ਇਹਨੂੰ ਅਟੈਂਡ ਕੀਤਾ ਤੇ ਉਹ ਨਾਲ ਲੈ ਕੇ ਗਏ ਸੀ।
ਤੇ ਸਰ, ਕਿੰਨੇ ਕੁ ਫਾਇਰ ਹੋਏ ਨੇ?
ਤੇ ਪੁਲਿਸ ਪਾਰਟੀ ਨੇ ਇੱਥੇ ਦੇਖਿਆ, ਇੱਥੇ ਐਨਕਾਊਂਟਰ ਹੋਇਆ ਜੀ?
ਨਹੀਂ ਜਿੱਥੇ, ਹਾਂਜੀ, ਰਾਉਂਡ ਤਕਰੀਬਨ ਇਹਨੇ 607 ਕੀਤੇ ਆ ਜੀ, 9 ਤੋਂ 10 ਪੁਲਿਸ ਪਾਰਟੀ ਵੱਲੋਂ ਕੀਤੇ ਗਏ, ਪਰ ਐਗਜ਼ੈਕਟ ਨਹੀਂ ਹਲੇ, ਹੋਰ ਦੇਖ ਲੈਂਦੇ ਹਾਂ ਖੋਲ ਕਿੰਨੇ ਪਏ ਜਾਂ ਕਿੰਨੇ ਕਿੰਨੇ ਹੋਏ, ਉਹ ਤੁਹਾਨੂੰ ਅਲੱਗ ਤੋਂ ਬਰੀਫ ਕਰ ਦਿੰਦੇ
ਕਿੰਨੇ ਰਾਉਂਡ ਫਾਇਰ ਹੋਏ?
ਪਰ
ਹਾਂ।
ਐਨਕਾਊਂਟਰ ਯਹੀ ਹੁਆ?
ਇੱਥੇ ਲੁਕਣ ਦੀ ਕੋਸ਼ਿਸ਼ ਕਰ ਰਿਹਾ ਸੀ ਜਦੋਂ ਪੁਲਿਸ ਪਾਰਟੀ?
ਨਹੀਂ, ਲੁਕਣ ਦੀ ਨਹੀਂ ਜੀ, ਉੱਥੋਂ ਤਾਂ ਨਿਕਲ ਰਿਹਾ ਸੀਗਾ ਤਾਂ ਕਿਸੇ ਨੂੰ ਸ਼ੱਕ ਪਿਆ ਵੀ ਇਹ ਹੈਗਾ, ਫਿਰ ਇਹ ਕਾਫੀ ਦੌੜਿਆ, ਇਹਦੇ ਮਗਰ ਪੁਲਿਸ ਪਾਰਟੀ ਦੌੜੀ, ਤਾਂ ਉਹਦੇ ਦੌਰਾਨ ਜਿਹੜਾ ਹੈਗਾ ਇਹਦਾ ਐਨਕਾਊਂਟਰ।
ਇਹ ਕਿਸੇ ਵਹੀਕਲ ਸੀ ਕਿ ਪੈਦਲ?
ਨਹੀਂ, ਪੈਦਲ ਪੈਦਲ, ਉਹ ਕੱਟਾ ਟਾਈਪ ਨਹੀਂ ਹੈ, ਮਤਲਬ ਵੈਪਨ ਹੈ।
ਜਿਹੜਾ ਵੈਪਨ ਮਿਲਿਆ ਇਹਦੇ ਕੋਲ?
ਠੀਕ ਹੈ ਜੀ।
ਚਲੋ।